ਜ਼ਰੂਰ ਮੈਂ ਪੁੱਛਣਾ ਚਾਹਾਂਗਾ, ਕੱਲ ਪ੍ਰਤਾਪ ਸਿੰਘ ਬਾਜਵਾ ਜਦੋਂ ਤਰਨਤਾਰਨ ਪਹੁੰਚਦੇ ਨੇ ਤਾਂ ਕਹਿੰਦੇ ਮੇਰੇ ਕੋਲ ਪੱਕੀ ਰਿਪੋਰਟ ਹੈ ਕਿ ਇਹਨਾਂ ਦੇ ਮੰਤਰੀ ਦਿਲੋਂ ਨਹੀਂ ਚਾਹੁੰਦੇ ਕਿ ਅਸੀਂ ਜਿੱਤੀਏ, ਸਾਡੇ ਕੋਲ ਮੰਤਰੀ ਵਾਲੀ ਕੁਰਸੀ ਖੁੱਸਦੀ ਹੈ ਔਰ ਦੂਸਰਾ ਇਹਨਾਂ ਦੀ ਐਜੂਕੇਸ਼ਨ ਘੱਟ ਹੈ, ਇਹਨਾਂ ਨੂੰ ਵੋਟ ਨਾ ਪਾਇਓ, ਪ੍ਰਧਾਨ ਮੰਤਰੀ ਤੇ ਸਾਡਾ ਕਾਂਗਰਸ ਦਾ ਬਣਨਾ।
ਇੰਡੀਆ ਅਲਾਇੰਸ ਦੀ ਸਰਕਾਰ ਬਣਨੀ, ਇਹਦੇ ਚ ਇਹ ਕੋਈ ਡਨ ਨਹੀਂਗਾ ਵੀ ਕਾਂਗਰਸ ਦਾ ਬਣਨਾ। ਸਤਾਈ, ਅਠਾਈ, ਉਨੱਤੀ ਪਾਰਟੀਆਂ, ਸਾਰਿਆਂ ਦਾ ਸਾਂਝਾ ਪ੍ਰਧਾਨ ਮੰਤਰੀ ਬਣਨਾ। ਤੇ ਕਿਹੜਾ ਬੰਦਾ ਕਹਿੰਦਾ ਵੀ ਅਸੀਂ ਨਾ ਜਿੱਤ ਗਏ? ਪ੍ਰਤਾਪ ਬਾਜਵੇ ਦਾ ਤੇ ਕੰਮ ਹੀ ਹੈ ਝੂਠ ਬੋਲਣੇ। ਪ੍ਰਤਾਪ ਬਾਜਵਾ ਤੇ ਪਹਿਲਾਂ ਕਹਿੰਦਾ ਹੁੰਦਾ ਸੀ ਆ ਜੀ ਭਗਵੰਤ ਮਾਨ ਸਵੇਰੇ ਲੈ ਜਾਣਾ, ਇਹਨਾਂ ਕੋਲ ਸਰਕਾਰ ਨਹੀਂ ਚੱਲਦੀ ਜੀ।
ਜਿਹੜੀ ਉਹਨਾਂ ਐਜੂਕੇਸ਼ਨ ਘੱਟ ਦੀ ਗੱਲ ਕੀਤੀ ਤੇ ਕਿਹਾ ਕਿ ਇਹਨਾਂ ਕੋਲ ਪਾਰਲੀਮੈਂਟ 'ਚ ਮੁੱਦੇ ਨਹੀਂ ਚੁੱਕੇ ਜਾਣੇ, ਉਸ ਤੇ ਕੀ?
ਉਹ ਯਾਰ, ਇਹਨਾਂ ਦੀ ਤੁਸੀਂ ਨਾ ਏਡੀ ਨਾ ਲਿਆ ਕਰੋ, ਇਹਨਾਂ ਨੂੰ ਤਾਂ ਆਪਦੇ ਪਰਿਵਾਰਾਂ 'ਚ ਨਹੀਂ ਕੋਈ ਨਾਰਮਲ ਲੈਂਦਾ ਤੇ ਤੁਸੀਂ ਗਾਂਹ ਤੁਰ ਪੈਂਦੇ ਜੇ। ਇਹ ਤੇ ਲੋਕਾਂ ਵੇਖਣਾ ਕਿਹਨੂੰ ਜਿਤਾਉਣਾ ਕਿਹਨੂੰ ਹਰਾਉਣਾ। ਇਹ ਇਹਨਾਂ ਦੇ ਵਿੱਚ ਵੀ ਕਈ ਇਹੋ ਜਿਹੇ ਹੈਗੇ ਜਿਹੜੇ ਅੱਠ ਪੜ੍ਹੇ, ਦਸ ਪੜ੍ਹੇ, ਬਾਰਾਂ ਪੜ੍ਹੇ ਆ।
ਤਾਂ ਅੱਜ ਖੇਮਕਰਨ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਜਿਹੜਾ ਹੈ ਚੱਲ ਰਿਹਾ ਹੈ। ਆਪ ਉਮੀਦਵਾਰ ਮੰਤਰੀ ਲਾਲਜੀਤ ਸਿੰਘ ਭੁੱਲਰ ਸਾਡੇ ਨਾਲ ਮੌਜੂਦ ਨੇ। ਅੱਜ ਉਹਨਾਂ ਦਾ ਕਾਫਲਾ ਜਿਹੜਾ ਹੈ ਵੱਖ-ਵੱਖ ਅ, ਖਡੂਰ ਸਾਹਿਬ ਦੇ ਨੌ ਹਲਕਿਆਂ ਤੋਂ ਹੁੰਦਾ ਹੋਇਆ ਅੱਜ ਖੇਮਕਰਨ ਦੇ ਵਿੱਚ ਪਹੁੰਚਿਆ, ਜਿੱਥੇ ਉਹਨਾਂ ਦੇ ਮੌਜੂਦਾ ਐਮਐਲਏ ਸਰਦਾਰ ਸਰਵਨ ਸਿੰਘ ਧੁੰਨ ਵੀ ਨਾਲ ਮੌਜੂਦ ਨੇ। ਤਾਂ ਚੋਣ ਪ੍ਰਚਾਰ ਚੱਲ ਰਿਹਾ ਹੈ, ਗੱਲਬਾਤ ਕਰ ਰਿਹਾ ਹੈ ਧੁੰਨ ਸਾ- ਆਪਣਾ ਭੁੱਲਰ ਸਾਹਿਬ, ਐਮਐਲਏ ਸਰਦਾਰ ਲ- ਅ, ਸਰਵਣ ਸਿੰਘ ਧੁੰਨ ਉਹਨਾਂ ਦੇ ਹਲਕੇ ਦੇ ਵਿੱਚ ਅੱਜ ਚੋਣ ਪ੍ਰਚਾਰ ਚੱਲ ਰਿਹਾ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਜੀ?
ਵੇਖੋ, ਲੋਕ ਸਭਾ ਖਡੂਰ ਸਾਹਿਬ ਦੇ ਜਿਹੜੇ ਲੋਕ ਹੈ ਨਾ, ਐਰਕਾ ਮਨ ਬਣਾ ਕੇ ਬੈਠੇ ਆ ਵੀ ਆਮ ਆਦਮੀ ਪਾਰਟੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਨੂੰ ਫਤਵਾ ਦੇਣਾ।
ਜੀ। ਜੀ।
ਅੱਜ ਖੇਮਕਰਨ ਦੇ ਵਿੱਚ ਆ ਤੇ ਤਕਰੀਬਨ ਹੁਣ ਤੱਕ ਅੱਠਾਂ ਨੌਂ ਪਿੰਡਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਹੋ ਗਈਆਂ।
ਜੀ।
ਅਜੇ ਤੇਰਾਂ ਚੌਦਾਂ ਮੀਟਿੰਗਾਂ ਅਜੇ ਅਸੀਂ ਕੱਢਣੀਆਂ।
ਜੀ।
ਲੋਕਾਂ ਦੇ ਵਿੱਚ ਇੰਨਾ ਪਿਆਰ ਆ, ਇੱਕ ਤਰਫਾ ਸਾਰੇ ਪਿੰਡਾਂ ਦੇ ਪਿੰਡ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋ ਰਹੇ ਆ।
ਜੀ। ਜੀ।
ਦੋ ਹਜ਼ਾਰ ਬਾਈ ਦੇ ਵਿੱਚ ਵੱਡੀ ਲੀਡ ਨਾਲ ਸਰਦਾਰ ਸਰਵਣ ਸਿੰਘ ਧੁੰਨ ਇੱਥੋਂ ਜਿੱਤੇ ਸੀ।
ਜੀ।
ਐਰਕਾ ਜਿਹੜੀ ਲੀਡ ਆ ਉਹ ਅੱਗੇ ਨਾਲੋਂ ਵੀ ਡਬਲ ਹੋਊਗੀ।
ਜੀ।
ਪਰਮਾਤਮਾ ਕਿਰਪਾ ਕਰੇ। ਹੁਣ ਅਸੀਂ ਗਏ ਆ ਢੋਲਣ, ਠੱਠੀ, ਮੀਰਕੇ, ਸਵੇਰੇ ਵੀ ਪਿੰਡ ਕੱਢੇ ਆ, ਸਾਰੇ ਪਿੰਡਾਂ ਦੇ ਵਿੱਚ ਬੱਲਿਆਂ ਵਾਲਾ, ਜਿੰਨੇ ਵੀ ਪਿੰਡ ਕੱਢੇ ਆ, ਸਾਰੇ ਪਿੰਡਾਂ ਦੇ ਵਿੱਚ ਇੱਕ ਤਰਫੇ ਪਿੰਡ ਹੋ ਰਹੇ ਆ, ਨੱਬੇ ਨੱਬੇ ਪਰਸੈਂਟ ਪਿੰਡ ਆਮ ਆਦਮੀ ਪਾਰਟੀ ਨਾਲ ਸ਼ਾਮਲ ਹੋ ਰਹੇ ਆ।
ਜੀ। ਜੀ ਜ਼ਰੂਰ ਮੈਂ ਪੁੱਛਣਾ ਚਾਹਾਂਗਾ, ਕੱਲ ਪ੍ਰਤਾਪ ਸਿੰਘ ਬਾਜਵਾ ਜਦੋਂ ਤਰਨਤਾਰਨ ਪਹੁੰਚਦੇ ਨੇ ਤਾਂ ਕਹਿੰਦੇ ਮੇਰੇ ਕੋਲ ਪੱਕੀ ਰਿਪੋਰਟ ਹੈ ਕਿ ਇਹਨਾਂ ਦੇ ਮੰਤਰੀ ਦਿਲੋਂ ਨਹੀਂ ਚਾਹੁੰਦੇ ਕਿ ਅਸੀਂ ਜਿੱਤੀਏ, ਸਾਡੇ ਕੋਲ ਮੰਤਰੀ ਵਾਲੀ ਕੁਰਸੀ ਖੁੱਸਦੀ ਹੈ ਔਰ ਦੂਸਰਾ ਇਹਨਾਂ ਦੀ ਐਜੂਕੇਸ਼ਨ ਘੱਟ ਹੈ, ਇਹਨਾਂ ਨੂੰ ਵੋਟ ਨਾ ਪਾਇਓ, ਪ੍ਰਧਾਨ ਮੰਤਰੀ ਤੇ ਸਾਡਾ ਕਾਂਗਰਸ ਦਾ ਬਣਨਾ।
ਵੇਖੋ, ਇੰਡੀਆ ਅਲਾਇੰਸ ਦੀ ਸਰਕਾਰ ਬਣਨੀ, ਇਹਦੇ ਚ ਇਹ ਕੋਈ ਡਨ ਨਹੀਂਗਾ ਵੀ ਕਾਂਗਰਸ ਦਾ ਬਣਨਾ।
ਜੀ।
ਸਤਾਈ, ਅਠਾਈ, ਉਨੱਤੀ ਪਾਰਟੀਆਂ, ਸਾਰਿਆਂ ਦਾ ਸਾਂਝਾ ਪ੍ਰਧਾਨ ਮੰਤਰੀ ਬਣਨਾ।
ਜੀ।
ਤੇ ਕਿਹੜਾ ਬੰਦਾ ਕਹਿੰਦਾ ਵੀ ਅਸੀਂ ਨਾ ਜਿੱਤ ਗਏ? ਪ੍ਰਤਾਪ ਬਾਜਵੇ ਦਾ ਤੇ ਕੰਮ ਹੀ ਹੈ ਝੂਠ ਬੋਲਣੇ। ਪ੍ਰਤਾਪ ਬਾਜਵਾ ਤੇ ਪਹਿਲਾਂ ਕਹਿੰਦਾ ਹੁੰਦਾ ਸੀ ਆ ਜੀ ਭਗਵੰਤ ਮਾਨ ਸਵੇਰੇ ਲੈ ਜਾਣਾ, ਇਹਨਾਂ ਕੋਲ ਸਰਕਾਰ ਨਹੀਂ ਚੱਲਦੀ ਜੀ। ਕਹਿੰਦਾ ਰਿਹਾ ਕਿ ਨਹੀਂ ਕਹਿੰਦਾ ਰਿਹਾ? ਭਗਵੰਤ ਮਾਨ ਬਣਿਆ ਮੁੱਖ ਮੰਤਰੀ ਕਿ ਨਹੀਂ ਬਣਿਆ ਰਹਿਣਾ, ਤੇ ਸਰਕਾਰ ਵੀ ਵਧੀਆ ਚੱਲਦੀ ਪਈ ਆ। ਭਗਵੰਤ ਮਾਨ ਇਕੱਲਾ ਇਹ ਪੰਜ ਸਾਲ ਨਹੀਂ, ਲੋਕਾਂ ਕੋਲ ਜਾ ਕੇ ਪੁੱਛੋ, ਪੰਦਰਾਂ ਸਾਲ ਲੋਕ ਕਹਿੰਦੇ ਅਸੀਂ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਉਣਾ।
ਤੇ ਪ੍ਰਮਾਤਮਾ ਕਿਰਪਾ ਕਰੇ ਅਸੀਂ ਵੀ ਜਿੱਤਾਂਗੇ, ਜਿੱਤ ਕੇ ਲੋਕ ਸਭਾ ਜਾਵਾਂਗੇ। ਇਹਨਾਂ ਕੋ ਕੀ ਕੰਮ ਆ? ਪ੍ਰੋਪੋਗੰਡਾ ਕਰਨਾ, ਝੂਠ ਬੋਲਣੇ, ਝੂਠ ਤੋਂ ਬਿਨਾਂ ਇਹਨਾਂ ਕੋ ਕੁਝ ਨਹੀਂ ਹੈਗਾ। ਪਰਮਾਤਮਾ ਕਿਰਪਾ ਕਰੇ, ਆ ਜਿਹੜੀ ਸੰਗਤ ਹੈ ਸਾਰਾ ਕੁਝ ਜਾਣਦੀ ਹੈ। ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ ਵੀ ਆਪਾਂ ਕਿਸੇ ਨੂੰ ਗੁੰਮਰਾਹ ਕਰ ਦਾਂਗੇ ਤੇ ਗੁੰਮਰਾਹ ਕੋਈ ਹੋ ਜਾਊਗਾ ਝੂਠ ਬੋਲ ਕੇ ਤੇ ਸ਼ਾਇਦ ਲੋਕ ਵੋਟਾਂ ਪਾ ਦੇਣਗੇ। ਲੋਕਾਂ ਵੋਟਾਂ ਪਾਉਣੀਆਂ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਦੋ ਸਾਲਾਂ ਦੇ ਕੰਮਾਂ ਨੂੰ। ਲੋਕਾਂ ਵੋਟਾਂ ਪਾਉਣੀਆਂ ਜਿਹੜੇ ਬਿਜਲੀ ਦੇ ਬਿੱਲ ਮਾਫ ਹੋਏ ਆ। ਲੋਕਾਂ ਵੋਟਾਂ ਪਾਉਣੀਆਂ ਜਿਹੜੇ ਮੁਹੱਲਾ ਕਲੀਨਿਕ ਖੁੱਲੇ ਉਹਨਾਂ 'ਚ ਇਲਾਜ ਟੈਸਟ ਤੇ ਫ੍ਰੀ ਹੁੰਦੇ ਪਏ ਆ। ਲੋਕਾਂ ਵੋਟਾਂ ਪਾਉਣੀਆਂ ਵਾ ਜਿਹੜਾ ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਗਿਆ। ਲੋਕਾਂ ਵੋਟਾਂ ਪਾਉਣੀਆਂ ਜਿਹੜੇ ਕਿਸਾਨਾਂ ਨੂੰ ਦਿਨੇ ਦਿਨੇ ਬਿਜਲੀ ਦਿੱਤੀ ਜਾਂਦੀ ਹੈ। ਨਹੀਂ ਤੇ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਵੇਲੇ ਦਿਨੇ ਬੱਤੀ ਦੂਜੀਆਂ ਸਟੇਟਾਂ ਨੂੰ ਵੇਚੀ ਜਾਂਦੀ ਸੀ ਤੇ ਰਾਤ ਨੂੰ ਬੱਤੀ ਖੇਤਾਂ ਦੇ ਵਿੱਚ ਕਿਸਾਨਾਂ ਨੂੰ ਦਿੱਤੀ ਜਾਂਦੀ। ਹੁਣ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਨੂੰ ਦਿਨੇ ਦਿਨੇ ਪਾਣੀ ਲਾਉਣ ਲਈ ਖੁੱਲੀ ਬੱਤੀ ਦਿੱਤੀ ਆ। ਲੋਕ ਦੋ ਦੋ ਤਿੰਨ ਤਿੰਨ ਘੰਟੇ ਬੱਤੀ ਬੰਦ ਕਰ ਛੱਡਦੇ ਆ ਵੀ ਕੋਈ ਨਹੀਂ ਯਾਰ ਵਾਧੂ ਬੱਤੀ ਚੱਲਣੀ ਆ। ਲੋਕਾਂ ਨੂੰ ਇਹ ਪਤਾ ਲੱਗ ਗਿਆ ਵੀ ਵਾਕਈ ਇਹ ਸਾਡੀ ਸਰਕਾਰ ਆ। ਲੋਕ ਆਪਦੀ ਸਰਕਾਰ ਨੂੰ ਪਾਉਣਗੇ ਕਿ ਉਹਨਾਂ ਨੂੰ ਪਾਉਣਗੇ ਜਿਹੜੇ ਝੂਠ ਬੋਲ ਕੇ ਸਰਕਾਰਾਂ ਬਣਾਉਂਦੇ ਰਹੇ?
ਜਿਹੜੀ ਉਹਨਾਂ ਐਜੂਕੇਸ਼ਨ ਘੱਟ ਦੀ ਗੱਲ ਕੀਤੀ ਤੇ ਕਿਹਾ ਕਿ ਇਹਨਾਂ ਕੋਲ ਪਾਰਲੀਮੈਂਟ 'ਚ ਮੁੱਦੇ ਨਹੀਂ ਚੁੱਕੇ ਜਾਣੇ, ਉਸ ਤੇ ਕੀ?
ਉਹ ਯਾਰ ਇਹਨਾਂ ਦੀ ਤੁਸੀਂ ਨਾ ਏਡੀ ਨਾ ਲਿਆ ਕਰੋ, ਇਹਨਾਂ ਨੂੰ ਤਾਂ ਆਪਦੇ ਪਰਿਵਾਰਾਂ 'ਚ ਨਹੀਂ ਕੋਈ ਨਾਰਮਲ ਲੈਂਦਾ ਤੇ ਤੁਸੀਂ ਗਾਂਹ ਤੁਰ ਪੈਂਦੇ ਜੇ। ਇਹ ਤੇ ਲੋਕਾਂ ਵੇਖਣਾ ਕਿਹਨੂੰ ਜਿਤਾਉਣਾ ਕਿਹਨੂੰ ਹਰਾਉਣਾ। ਇਹ ਇਹਨਾਂ ਦੇ ਵਿੱਚ ਵੀ ਕਈ ਇਹੋ ਜਿਹੇ ਹੈਗੇ ਜਿਹੜੇ ਅੱਠ ਪੜ੍ਹੇ, ਦਸ ਪੜ੍ਹੇ, ਬਾਰਾਂ ਪੜ੍ਹੇ ਆ। ਇਹਨਾਂ ਐਜੂਕੇਸ਼ਨ ਲੋਕਾਂ ਨੂੰ ਕੰਮ ਵਾਲਾ ਬੰਦਾ ਚਾਹੀਦਾ। ਇੱਥੇ ਹੜ੍ਹ ਆਏ, ਮੈਨੂੰ ਇਹਨਾਂ 'ਚ ਕੋਈ ਵੱਧ ਪੜ੍ਹਿਆ ਤੇ ਕੋਈ ਦਿਸਿਆ ਨਹੀਂ। ਅਸੀਂ ਇੱਥੇ ਸੇਵਾ ਕਰਦੇ ਰਹੇ ਆ ਤੇ ਜਿਹੜੇ ਵੱਧ ਪੜ੍ਹੇ ਆ ਉਹ ਤੇ ਏਸੀ ਲਾ ਕੇ ਸੁੱਤੇ ਰਹੇ ਰਮਾਨ ਨਾਲ। ਅਸੀਂ ਮੋਢਿਆਂ ਦੇ ਤੋੜੇ ਚੁੱਕੇ। ਲੋਕਾਂ ਨੂੰ ਘੱਟ ਪੜ੍ਹੇ ਮਨਜ਼ੂਰ ਨੇ, ਲੋਕਾਂ ਨੂੰ ਉਹ ਨਹੀਂ ਚਾਹੀਦੇ ਜਿਹੜੇ ਸੁੱਤੇ ਰਹਿਣ ਚੰਡੀਗੜ੍ਹ ਤੇ ਦਿੱਲੀ ਦੀਆਂ ਕੋਠੀਆਂ 'ਚ ਜਾ ਕੇ। ਲੋਕ ਘੱਟ ਪੜ੍ਹਿਆਂ ਨੂੰ ਜਿਤਾਉਣਗੇ, ਮੁੱਦੇ ਕਿਉਂ ਨਾ ਚੁੱਕਾਂਗੇ? ਆ ਵਿਧਾਨ ਸਭਾ ਦੇ ਵਿੱਚ ਅਸੀਂ ਜਵਾਬ ਦਿੰਦੇ ਰਹੇ ਆ ਵਿਰੋਧੀਆਂ ਦੇ ਵੀ, ਹੋਰ ਗੱਲਾਂ ਵੀ ਕਰਦੇ ਰਹੇ ਆ। ਨੌਲੇਜ ਹੋਣੀ ਚਾਹੀਦੀ ਆ, ਪ੍ਰੈਕਟੀਕਲੀ ਬੰਦਾ ਹੋਣਾ ਚਾਹੀਦਾ। ਪੜ੍ਹਾਈਆਂ ਪੜੂਈਆਂ ਜਿਹੜੀਆਂ ਉਹ ਇਹੋ ਜਿਹੀ ਜਗ੍ਹਾ ਤੇ ਕੰਮ ਨਹੀਂ ਆਉਂਦੀਆਂ। ਸਾਡੀ ਬਾਰਡਰ ਬੈਲਟ ਆ, ਇਹਨਾਂ ਨੂੰ ਤੇ ਵੈਸੇ ਹੀ ਘੱਟ ਪੜ੍ਹੇ ਪਸੰਦ ਆ ਲੋਕ। ਜਿਹੜੇ ਬਾਰਡਰ ਬੈਲਟ ਵਾਲੇ ਉਹਨਾਂ ਨੂੰ ਤੇ ਚਾਹੀਦਾ ਧੱਕੜ ਬੰਦਾ, ਯਾਰਾਂ ਦਾ ਯਾਰ। ਅਸੀਂ ਯਾਰਾਂ ਦੇ ਯਾਰ ਆ, ਇੱਥੇ ਹੜ੍ਹ ਆਏ ਰਹੇ ਆ, ਲੋਕਾਂ ਨਾਲ ਇਕੱਠੇ ਬਹਿ ਕੇ ਸੜਕ ਦੇ ਉੱਤੇ ਬੰਨ੍ਹ ਤੇ ਰੋਟੀਆਂ ਖਾਂਦੇ ਰਹੇ ਆ, ਲੋਕਾਂ ਨਾਲ ਇਕੱਠੇ ਇੱਕੋ ਮੰਜਿਆਂ ਤੇ ਬਹਿ ਕੇ ਅਸੀਂ ਸੌਂਦੇ ਰਹੇ ਆ। ਤੇ ਪ੍ਰਮਾਤਮਾ ਕਿਰਪਾ ਕਰੇ, ਲੋਕੀ ਪਿਆਰ ਕਰਦੇ ਆ, ਲੋਕ ਫਤਵਾ ਦੇਣਗੇ ਤੇ ਲੋਕਾਂ ਦੱਸਣਾ ਨਾ ਕਿਹਨੂੰ ਜਿਤਾਉਣਾ।
ਬੀਜੇਪੀ ਵਾਲੇ ਕਹਿੰਦੇ ਕੰਧ ਤੇ ਲਿਖਿਆ ਹੈ ਕਿ ਤੀਜੀ ਵਾਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਬਣਨਗੇ।
ਬਲਕਿ ਕੰਧ ਤੇ ਲਿਖਿਆ ਵੀ ਐਰਕਾਂ ਤੀਜੀ ਵਾਰੀ ਲੋਕੀ ਬੁਰੀ ਤਰ੍ਹਾਂ ਹਰਾਉਣਗੇ ਬੀਜੇਪੀ ਨੂੰ, ਮੋਦੀ ਨੂੰ ਲਾਹੁਣਗੇ। ਐਰਕਾਂ ਬੀਜੇਪੀ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਹਰਾਉਣਾ, ਜ਼ਮਾਨਤਾਂ ਜ਼ਬਤ ਹੋਣੀਆਂ। ਭਾਵੇਂ ਗੋਆ 'ਚ ਚੱਲ ਜਾਓ ਤੇ ਭਾਵੇਂ ਗੁਜਰਾਤ 'ਚ ਚੱਲ ਜਾਓ ਤੇ ਭਾਵੇਂ ਯੂਪੀ 'ਚ ਚੱਲ ਜਾਓ, ਹਰ ਥਾਂ ਤੇ ਇਹਨਾਂ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ।
ਨੌ ਹਲਕਿਆਂ ਦੇ ਲੋਕਾਂ ਨੂੰ ਅਪੀਲ ਅਤੇ ਨੌ ਹਲਕੇ ਦੇ ਲੋਕਾਂ ਲਈ ਸਟੈਂਡ ਕੀ ਰਹੇਗਾ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ?
ਦੇਖੋ, ਨੌ ਹਲਕੇ ਦੇ ਭੈਣਾਂ ਭਰਾਵਾਂ ਨੂੰ, ਵੋਟਰਾਂ ਸਪੋਰਟਰਾਂ ਨੂੰ ਇਹੋ ਅਪੀਲ ਆ ਵੀ ਪਝੱਤਰ ਸਾਲ ਤੁਹਾਂ ਪਾਈਆਂ ਅਕਾਲੀਆਂ, ਕਾਂਗਰਸੀਆਂ, ਬੀਜੇਪੀ ਵਾਲਿਆਂ ਨੂੰ ਐਮਪੀ ਦੀਆਂ ਵੋਟਾਂ, ਤੇ ਐਮਪੀ ਤੁਸੀਂ ਜਿਤਾ ਕੇ ਭੇਜਦੇ ਰਹੇ ਲੋਕ ਸਭਾ 'ਚ ਤੇ ਮੁੜ ਕੇ ਪੰਜ ਸਾਲ ਨਹੀਂ ਉਹ ਲੱਭਦੇ ਰਹੇ। ਨਾ ਉਹਨਾਂ ਕੋਈ ਮੁੱਦਾ ਚੁੱਕਿਆ, ਨਾ ਡਾਕਟਰ ਰਤਨ ਸਿੰਘ ਜੀ ਨਾਲ ਇਹਨੇ ਕੁਝ ਕੀਤਾ, ਨਾ ਰਣਜੀਤ ਸਿੰਘ ਬ੍ਰਹਮਪੁਰੇ ਨੇ ਕੁਝ ਕੀਤਾ।
ਤੇ ਨਾ ਕੀਤਾ ਕੁਝ ਜਸਵੀਰ ਸਿੰਘ ਡਿੰਪੇ ਗਿੱਲ ਨੇ। ਪਰਮਾਤਮਾ ਕਿਰਪਾ ਕਰੇ, ਆਪਦੇ ਭਰਾ ਨੂੰ ਜਿਤਾਓ। ਦੋ ਸਾਲ ਵਜ਼ੀਰ ਬਤੌਰ ਵਜ਼ੀਰ ਭਾਵੇਂ ਦਾਸ ਰਿਹਾ, ਪਰ ਦੋ ਸਾਲ ਮੈਂ ਹਲਕੇ ਦੀ ਸੰਗਤ ਦੇ ਵਿੱਚ ਹਫਤੇ 'ਚ ਤਿੰਨ ਚਾਰ ਦਿਨ ਸੇਵਾ ਕਰਦਾ ਰਿਹਾ। ਉਸੇ ਤਰ੍ਹਾਂ ਲੋਕ ਸਭਾ 'ਚ ਭੇਜੋ, ਹਫਤੇ 'ਚ ਦੋ ਤਿੰਨ ਦਿਨ ਮੈਂ ਪੱਟੀ ਬਹਿ ਕੇ ਪੂਰੀ ਖਡੂਰ ਸਾਹਿਬ ਲੋਕ ਸਭਾ ਦੇ ਵਿੱਚ ਵੀ ਇੱਕ ਦਫ਼ਤਰ ਬਣਾਵਾਂਗੇ, ਜਿੱਥੇ ਬਹਿ ਕੇ ਮੈਂ ਲੋਕਾਂ ਦੀਆਂ ਮੁਸ਼ਕਲਾਂ ਸੁਣੂ ਤੇ ਮੁਸ਼ਕਲਾਂ ਹੱਲ ਵੀ ਕਰੂੰ। ਵੱਡੀਆਂ ਮੁਸ਼ਕਲਾਂ ਜਿਹੜੇ ਹੜ੍ਹ ਆਉਂਦੇ, ਉਹ ਬੜਾ ਨੁਕਸਾਨ ਹੁੰਦਾ, ਉਹਨੂੰ ਹੱਲ ਕਰਾਂਗੇ। ਨਾਲ ਇੱਥੇ ਇੰਡਸਟਰੀ ਲੈ ਕੇ ਆਵਾਂਗੇ, ਨਾਲ ਕਿਸਾਨਾਂ ਮਜ਼ਦੂਰਾਂ ਲਈ ਕੋਈ ਵੱਡਾ ਪੈਕੇਜ ਲੈ ਕੇ ਆਵਾਂਗੇ, ਤਾਂ ਜੋ ਮਜ਼ਦੂਰਾਂ ਦੇ ਤੇ ਕਿਸਾਨਾਂ ਦੇ ਘਰ ਦਾ ਚੁੱਲ੍ਹਾ ਚੱਲਦਾ ਰਹੇ।
ਬਹੁਤ ਬਹੁਤ ਧੰਨਵਾਦ ਲਾਲਜੀਤ ਜੀ ਤੁਹਾਡਾ।
ਧੰਨਵਾਦ, ਧੰਨਵਾਦ।
ਸੋ ਇਹ ਕੈਂਡੀਡੇਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਧੜਾ ਧੜ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਜੁੜ ਰਹੇ ਨੇ, ਧੜਾ ਧੜ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਉਹ ਫਤਵਾ ਵੀ ਦੇਣਗੇ, ਪਿਆਰ ਦੇ ਰਹੇ ਨੇ। ਡੋਰ ਟੂ ਡੋਰ ਅੱਜ ਖੇਮਕਰਨ ਦੇ ਪਿੰਡਾਂ ਵਿੱਚ ਆਪਣੇ ਉਮੀਦਵਾਰ ਨੂੰ ਲੈ ਕੇ ਪਹੁੰਚ ਰਹੇ ਹੋ, ਕੀ ਕਹਿਣਾ ਚਾਹੋਗੇ?
ਅੱਜ ਵੀਰੇ ਮੇਰੇ ਨਾਲ ਲਾਲਜੀਤ ਸਿੰਘ ਭੁੱਲਰ, ਜਿਹੜੇ ਇਸ ਖਡੂਰ ਸਾਹਿਬ ਹਲਕੇ ਦੇ ਉਮੀਦਵਾਰ ਆ। ਅਸੀਂ ਪਿੰਡ ਪਿੰਡ ਜਾ ਰਹੇ ਹਾਂ, ਘੱਟੋ ਘੱਟ ਵੀਹ ਪਿੰਡਾਂ 'ਚ ਪ੍ਰੋਗਰਾਮ ਆ ਤੇ ਬਹੁਤ ਵੱਡਾ ਹੰਗਾਰਾ ਤੇ ਇੰਨੀ ਗਰਮੀ ਆ, ਤੁਸੀਂ ਵੇਖੋ ਗਰਮੀ ਦੇ ਵਿੱਚ ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਹਰੇਕ ਪਿੰਡ ਵਿੱਚ ਲੋਕ ਬੈਠੇ ਆ ਤੇ ਬਹੁਤ ਵੱਡਾ ਹੰਗਾਰਾ ਲਾਲਜੀਤ ਸਿੰਘ ਭੁੱਲਰ ਨੂੰ ਮਿਲ ਰਿਹਾ।
ਆ ਕਾਂਗਰਸ ਪਾਰਟੀ ਦੇ ਪ੍ਰਤਾਪ ਸਿੰਘ ਬਾਜਵਾ ਕੱਲ ਜਦੋਂ ਤਰਨਤਾਰਨ ਪਹੁੰਚੇ ਤਾਂ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਜਿਹੜਾ ਉਹ ਤਾਂ ਅਲਾਈਅੰਸ ਦਾ ਜਿਹੜਾ ਕਾਂਗਰਸ ਦਾ ਬਣਨਾ ਹੈ, ਤੁਸੀਂ ਇਹਨਾਂ ਨੂੰ ਵੋਟ ਹੀ ਨਾ ਪਾਓ।
ਮੇਰੇ ਵੀਰ, ਉਹ ਬਾਜਵਾ ਸਾਹਿਬ ਪਤਾ ਨਹੀਂ ਕਿਹੜੀ ਗੱਲਾਂ ਕਰਦੇ ਆ। ਜਦੋਂ ਗੱਠ ਜੋੜ ਦੀਆਂ ਸਰਕਾਰਾਂ ਬਣਦੀਆਂ, ਉਹ ਮੇਰੇ ਵੀਰ ਉਹ ਕਿਵੇਂ ਹੋ ਸਕਦਾ? ਕੱਲੀ ਕਾਂਗਰਸ ਥੋੜੀ ਹੈ, ਗੱਠ ਜੋੜ ਦੇ ਵਿੱਚ ਕਿੰਨੀਆਂ ਪਾਰਟੀਆਂ, ਉਹਨਾਂ ਦੀ ਰਾਏ ਦੇ ਨਾਲ ਪੀਐਮ ਬਣਨਾ ਹੈ। ਤੇ ਨਾਲੇ ਜਿਹੜਾ ਪ- ਜਿਹੜੀ ਇਹ ਰਲ ਕੇ ਪਾਰਟੀਆਂ ਜੋ ਫੈਸਲਾ ਕਰਨਗੀਆਂ, ਉਹ ਬਾਜਵਾ ਸਾਹਿਬ ਦਾ ਇਹ ਫਿਰ ਬਿਆਨ ਹੀ ਹਾਸ ਹੋ ਜਾਣਾ ਹੈ। ਜੇ ਗੱਠ ਜੋੜ ਨਹੀਂ ਜਿੱਤੂਗਾ ਤੇ ਉਹ ਪ੍ਰਧਾਨ ਮੰਤਰੀ ਕਿੱਥੋਂ ਬਣਾ ਲੈਣਗੇ? ਸੋ ਇਹੋ ਜਿਹੇ ਉਹ ਸਿਆਣੇ ਲੀਡਰ ਨੇ, ਆਪਣੇ ਆਪ ਨੂੰ ਮੈਂ ਕਹਿੰਦਾ ਇੰਨੀ ਉਹਨਾਂ ਦੀ ਉਮਰ ਹੋ ਗਈ ਆ, ਆਪਣੇ ਆਪ ਨੂੰ ਸਿਆਣੇ ਲੀਡਰ ਸਮਝਦੇ ਆ, ਪਰ ਇਹੋ ਜਿਹੇ ਸਟੇਟਮੈਂਟਾਂ ਥੋੜੀ ਉਹਨਾਂ ਨੂੰ ਦੇਣੀਆਂ ਚਾਹੀਦੀਆਂ।
ਖੇਮਕਰਨ ਤੋਂ ਕਿੰਨੀ ਵੱਡੀ ਲੀਡ ਜਿਹੜੀ ਹੈ ਉਹ ਸਰਦਾਰ ਲਾਲਜੀਤ ਸਿੰਘ ਭੁੱਲਰ ਨਾਲ?
ਮੇਰੇ ਵੀਰ, ਤੀਹ ਹਜ਼ਾਰ ਦੀ ਲੀਡ ਅੱਜ ਲਿਖ ਕੇ ਲੈ ਜਾਓ, ਤੀਹ ਹਜ਼ਾਰ ਦੀ ਲੀਡ ਖੇਮਕਰਨ ਹਲਕੇ ਚੋਂ ਨਿਕਲੂਗੀ।
ਬਹੁਤ ਬਹੁਤ ਧੰਨਵਾਦ ਜੀ।
Thank you, ਮਿਹਰਬਾਨੀ।